ਇੱਕ ਵਾਰੀ ਇਹਨਾਂ ਨੂੰ ਸਬੂਤ ਦਿਓ ਕਿ ਅਸੀਂ ਤੁਹਾਡੇ ਨਾਲ ਆ। ਸਰਦਾਰ ਸ਼੍ਰੋਮਣੀ ਅਕਾਲੀ ਦਲ ਡਾਕਟਰ ਦਲਜੀਤ,ਸਿੰਘ,ਚੀਮਾ ਸਾਹਿਬ ਸੋ ਇਸੇ ਤਰ੍ਹਾਂ ਆਪ ਜੀਆਂ ਨੇ ਪਿਆਰ ਬਣਾਈ ਰੱਖਣਾ ਹੈ।
ਜਿੰਦਾਬਾਦ, ਜਿੰਦਾਬਾਦ।
ਥੋੜੇ ਕੁ ਮਿੰਟਾਂ ਤੱਕ ਪਹੁੰਚਣ ਵਾਲੇ ਨੇ। ਕਰਨੇ ਨੇ। ਬੋਲੇ ਸੋ ਨਿਹਾਲ। ਦਲਜੀਤ,ਸਿੰਘ,ਚੀਮਾ ਸਾਹਿਬ, ਡਾਕਟਰ ਦਲਜੀਤ,ਸਿੰਘ,ਚੀਮਾ ਸਾਹਿਬ ਮੇਰਾ ਖਾਲੀ ਨੇ। ਆਪ ਜੀ ਬਹੁਤ ਅਕਾਲੀ ਦਲ ਦੇ ਇਹ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੀ ਸੇਵਾ ਕਰ ਰਹੇ ਨੇ। ਹਰ ਇੱਕ ਲੀਡਰ ਦੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ। ਬੜਾ ਇਹਨਾਂ ਦਾ ਪਿਆਰ ਹੈ ਅਕਾਲੀ ਦਲ ਨਾਲ। ਇਹਨਾਂ ਦੇ ਖੂਨ ਦੇ ਵਿੱਚ ਅਕਾਲੀ ਦਲ ਜਿਹੜਾ ਰਚਿਆ ਬੜਾ ਮਾਇਆ। ਮਹਾਰਾਜ ਚੜ੍ਹਦੀਆਂ ਕਲਾ ਕਰਨ ਤੇ ਜਿੱਤ ਇਹਨਾਂ ਦੀ ਝੋਲੀ ਵਿੱਚ ਪਾਉਣ। ਹਾਜੀ ਸਾਹਿਬ ਉਹ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ। ਬੜੀ ਮਿਹਨਤ ਕਰ ਰਹੇ ਨੇ, ਉਹ ਹਰ ਪਿੰਡਾਂ ਵਿੱਚ ਜਾ ਰਹੇ ਨੇ, ਇਲਾਕੇ ਵਿੱਚ ਜਾ ਰਹੇ, ਚੜ੍ਹਦੀਆਂ ਕਲਾ ਕਰਨ। ਆਓ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਦੋ ਕੁ ਨਾਅਰੇ ਲਾਉਣੇ। ਡਾਕਟਰ ਦਲਜੀਤ,ਸਿੰਘ,ਚੀਮਾ ਸਾਹਿਬ, ਡਾਕਟਰ ਦਲਜੀਤ,ਸਿੰਘ,ਚੀਮਾ ਸਾਹਿਬ। ਸੋ ਅਗਲਾ ਪ੍ਰੋਗਰਾਮ
ਸਰਦਾਰ ਡਾਕਟਰ ਦਲਜੀਤ,ਸਿੰਘ,ਚੀਮਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ, ਦਿਹਾਤੀ ਅਤੇ ਸ਼ਹਿਰੀ ਸਰਕਲ ਦੇ ਪ੍ਰਧਾਨ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ।
ਡਾਕਟਰ ਦਲਜੀਤ,ਸਿੰਘ ਜੀ ਚੀਮਾ, ਜਿਨ੍ਹਾਂ ਨੇ ਵੱਖ-ਵੱਖ ਅਹੁਦਿਆਂ ਦੇ ਉੱਤੇ
ਅਕਾਲੀ ਦਲ ਦੇ ਲੋਕ ਸਭਾ ਹਲਕੇ ਦੇ ਨੁਮਾਇੰਦੇ ਸਰਦਾਰ ਦਲਜੀਤ,ਸਿੰਘ ਜੀ ਚੀਮਾ ਸਾਹਿਬ, ਉਹਨਾਂ ਦੇ ਨਾਲ ਨਰੇਸ਼ ਮਹਾਜਨ ਜੀ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਗੁਰਨਾਮ ਸਿੰਘ ਜੀ ਜੱਸੜ, ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ ਤੇ ਸਾਰੇ ਹੀ ਰਿਟਾਇਰਡ ਅਫਸਰ ਸਾਹਿਬਾਨ, ਟੀਚਰ ਸਾਹਿਬਾਨ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਾਣੇ ਥੋੜੇ ਦਿਨ ਰਹਿ ਗਏ ਨੇ।
ਜਿਹੜਾ ਨਾਂ ਹੀ ਹੋਟਲ ਦਾ ਵੀ ਪਾਰਸ ਆ ਤੇ ਵੀ ਪਾਰਸ। ਪਾਰਸ ਦਾ ਮਤਲਬ ਵੀ ਸਾਰੇ ਜਾਣਦੇ ਹੋ ਸੋਨਾ। ਇਹ 24 ਕੈਰਟ ਸੋਨਾ। ਔਰ ਹਮੇਸ਼ਾ 1992 ਤੋਂ ਇਕੱਠੇ ਜਾ ਰਹੇ ਆ। ਬਹੁਤ ਸਾਰੇ ਸਾਥੀ ਬੈਠੇ ਆ, ਬਹੁਤ ਸਾਰੇ ਸਰਪੰਚ ਬੈਠੇ ਆ, ਬਹੁਤ ਸਾਰੇ ਬਲਾਕ ਸੰਮਤੀ ਮੈਂਬਰ ਬੈਠੇ ਆ, ਬਹੁਤ ਸਾਰੇ ਚੇਅਰਮੈਨ ਬੈਠੇ ਆ, ਕੌਂਸਲਰ ਸਾਹਿਬਾਨ ਬੈਠੇ ਆ। ਇਹਨਾਂ ਦੇ ਬਾਰੇ ਮੈਂ ਇਹ ਕਹਾਂਗਾ ਸੀ ਕਿ ਸਰਦਾਰ ਬਲਦੇਵ ਸਿੰਘ ਹੋਣਾਂ ਦਾ ਮੇਰਾ ਜਾਤੀ ਤੌਰ ਤੇ ਨਿੱਜੀ ਪਿਆਰ ਵੀ ਇਹਨਾਂ ਨੇ ਮੈਨੂੰ ਬਹੁਤ ਦਿੱਤਾ। ਔਰ 1900 ਮੈਂ ਕਿਹਾ 1992 ਤੋਂ ਲੈ ਕੇ ਮੈਂ ਕਦੀ ਨਹੀਂ ਦੇਖਿਆ ਕਿ ਸਰਦਾਰ ਬਲਦੇਵ ਸਿੰਘ ਹੋਰਾਂ ਨੇ ਕਦੀ ਵੀ ਕਿਸੇ ਗੱਲ 'ਚ ਵੀ ਪਿੱਛੇ ਹੋ ਕੇ ਕੋਈ ਗੱਲ ਕੀਤੀ ਹੋਵੇ। ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਇਸੇ ਗੱਲ ਦੇ ਉੱਤੇ ਬੜੇ ਤੇ ਆ ਸੁਖਵਿੰਦਰ ਸਿੰਘ ਜੀ ਅੱਜ ਬਣ ਗਿਆ ਕਿ ਅੱਗੋਂ ਮੇਰੀ ਉਹ ਇਲੈਕਸ਼ਨ ਲੜੇ। ਸ਼ਰਤਾਂ ਦੇ ਸਮਝੌਤਿਆਂ ਦੇ ਨਾਲ ਦੇਸ਼ ਨਹੀਂ ਚੱਲਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਲਾਸਟ ਕੈਂਡੀਡੇਟ ਦੀ ਤੁਲਨਾ ਤੁਹਾਡੇ ਨਾਲ ਕਰਨੀ ਹੈ, ਜਰਾ ਧਿਆਨ ਨਾਲ ਬਲਦੇਵ ਸਿੰਘ ਜੀ ਸੁਣ ਲਿਓ। ਉਹ ਸਾਡੇ ਸ਼ਹਿਰ ਤੋਂ ਤੁਸੀਂ ਇੱਕ ਪਿਛਲੀ ਵਾਰੀ ਬਦਲਾਅ ਦਾ ਨਾਅਰੇ ਦੇ ਵਿੱਚ ਬਹਿ ਕੇ ਬੀਬੀਆਂ ਭੈਣਾਂ, ਸ਼ਹਿਰਿਆਂ ਨੇ, ਮਜ਼ਦੂਰਾਂ ਨੇ, ਨੌਜਵਾਨਾਂ ਨੇ, ਬੀਬੀਆਂ ਨੇ ਸ਼ਹਿਰੀ ਨੂੰ ਚੁਣਿਆ ਸੀ। ਅਮਨ ਸ਼ੇਰ ਸਿੰਘ ਸ਼ਹਿਰੀ ਨੂੰ ਚੁਣਿਆ ਸੀ। 2 ਸਾਲ ਚ ਕੀ ਹਾਲਤ ਇਸ ਸਰਕਾਰ ਨੇ ਕੀਤੀ ਹੈ ਕਿਸੇ ਨੇ। ਇਹਨਾਂ ਨੇ ਸ਼ਹੀਦ ਭਗਤ ਸਿੰਘ ਖਟਕੜ ਕਲਾਂ ਦੇ ਅੰਦਰ ਸਹੁੰ ਖਾ ਕੇ ਕਿਹਾ ਸੀ ਕਿ 4 ਹਫ਼ਤਿਆਂ 'ਚ ਨਸ਼ਾ ਮੁਕਾ ਦਿਆਂਗਾ। ਕਰਪਸ਼ਨ ਬੇਅੰਤ ਹੋ ਗਈ ਹੈ। ਕਿਸੇ ਦੀ ਰਜਿਸਟਰੀ ਕਿਸੇ ਦੀ ਪੈਸੇ ਤੋਂ ਬਗੈਰ ਹੁੰਦੀ ਹੈ, ਬਾਂਹ ਖੜੀ ਕਰਕੇ ਦੱਸ ਦੇ। ਕਿਸੇ ਦਾ ਕੰਮ ਥਾਣੇ 'ਚ ਫਰੀ ਹੁੰਦਾ, ਬਾਂਹ ਖੜੀ ਕਰਕੇ ਦੱਸ ਦੇ। ਕਿਸੇ ਦਾ ਹਸਪਤਾਲ 'ਚ ਕੰਮ ਫਰੀ ਹੁੰਦਾ, ਬਾਂਹ ਖੜੀ ਕਰਕੇ ਦੱਸ ਦੇ। ਇਹ ਜੇ ਪੰਜਾਬ ਨੂੰ ਲੁੱਟਿਆ ਖਸੁੱਟਿਆ ਤੇ ਸਰਦਾਰ ਭਗਵੰਤ ਸਿੰਘ ਦੀ ਚੁਟਕਲਿਆਂ ਵਾਲੀ ਸਰਕਾਰ ਨੇ। ਆਪਾਂ ਅਕਾਲੀ ਦਲ ਨੂੰ ਮਜ਼ਬੂਤੀ ਦਈਏ ਔਰ ਸਰਦਾਰ ਬਲਦੇਵ ਸਿੰਘ ਨੂੰ ਵਧਾਈ ਦਈਏ। ਡਾਕਟਰ ਦਲਜੀਤ ਸਿੰਘ ਚੀਮਾ ਦੇ ਤਕੜੀ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰੀਏ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਇਸ ਜਗ੍ਹਾ ਦੇ ਉੱਤੇ ਇਕੱਤਰ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਟਕਸਾਲੀ ਸੀਨੀਅਰ ਆਗੂ, ਮੇਰੇ ਕਰੀਬੀ ਰਿਸ਼ਤੇਦਾਰ ਸਰਦਾਰ ਬਲਦੇਵ ਸਿੰਘ ਜੀ ਪਾਰਸ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਦਾਲਮ ਸਾਹਿਬ, ਸ਼ੂਗਰ ਫੈਡ ਦੇ ਸਾਬਕਾ ਚੇਅਰਮੈਨ, ਪਾਰਟੀ ਦੇ ਸੀਨੀਅਰ ਸਾਥੀ ਐਸ ਐਸ ਵਾਲਾ ਜੀ, ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਪੁਰਾਣੇ ਬਾਦਲ ਸਾਹਿਬ ਦੇ ਨੇੜਲੇ ਸਾਥੀ ਤੇ ਮੇਰੇ ਮਿੱਤਰ ਸਰਦਾਰ ਅਜੈਬ ਸਿੰਘ ਜੀ ਰੰਧਾਵਾ ਐਡਵੋਕੇਟ ਸਾਹਿਬ, ਸਰਦਾਰ ਸੁਖਦੇਵ ਸਿੰਘ ਭੋਲਾ ਜੀ, ਜਿਹੜੇ ਸਾਡੇ ਸਤਿਕਾਰਯੋਗ ਸਵਰਗੀ ਸਰਦਾਰ ਗੁਰਦਿਆਲ ਸਿੰਘ ਜੀ ਮਹੰਤ ਸਾਹਿਬ ਦੇ ਸੁਪੁੱਤਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਤਿਕਾਰਯੋਗ ਮੈਂਬਰ ਜਿਹੜਾ ਸਾਰੇ ਧਰਮਾਂ ਦਾ ਇੱਕ ਸਾਂਝਾ ਸਥਾਨ ਹੈ, ਉਸ ਸਥਾਨ ਦੀ ਘੇਰਾਬੰਦੀ ਜਿਹੜੀ ਹੈ ਹਿੰਦੁਸਤਾਨ ਦੀ ਫੌਜ ਨੇ ਕੀਤੀ ਸੀ ਕਾਂਗਰਸ ਦੇ ਹੁਕਮਾਂ ਤੇ। ਤੇ 1 ਜੂਨ ਦਾ ਦਿਨ ਉਹ ਦਿਨ ਮੈਂ ਕਾਂਗਰਸ ਦੇ ਜਿਹੜੇ ਮੇਰੇ ਖਿਲਾਫ ਖੜੇ ਆ ਕੈਂਡੀਡੇਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦਾ ਇੱਕ ਪੋਸਟਰ ਪੜ੍ਹਿਆ ਸੀ ਜਿੱਥੇ ਲਿਖਿਆ ਸੀ ਕਿ ਜ਼ਮੀਨ ਦੀ ਆਵਾਜ਼ ਸੁਣਨਗੇ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੁਣਨਗੇ। ਤੇ ਮੈਂ ਜਦੋਂ ਤਰੀਕ ਨੂੰ ਯਾਦ ਕੀਤਾ ਤੇ ਮੈਂ ਕਿਹਾ ਵੀ ਜੇ ਤਾਂ ਲੋਕਾਂ ਨੇ ਜ਼ਮੀਨ ਦੀ ਆਵਾਜ਼ ਸੁਣ ਲਈ ਤੇ ਜੇ ਲੋਕਾਂ ਨੇ ਇਹ ਯਾਦ ਕਰ ਲਿਆ ਕਿ ਪੰਜਾਬ ਦਾ ਇੱਕ ਲੀਡਰ ਸੀ ਜਿਹਨੇ 1984 ਦੇ ਹਮਲੇ ਬਾਰੇ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਸੀ, ਤੇ ਫਿਰ ਤੁਹਾਡਾ ਤਾਂ ਪੱਤਾ ਸਮਝੋ ਸਾਫ਼ ਹੋ ਗਿਆ। ਕਿਉਂਕਿ ਤਰੀਕ ਤਾਂ ਅਸੀਂ ਤੈਅ ਨਹੀਂ ਕੀਤੀ, ਪਰ ਕੁਦਰਤ ਨੇ ਤੈਅ ਕਰ ਦਿੱਤੀ। ਤੇ ਹੁਣ ਸਲੋਗਨ ਜਿਹੜਾ ਉਸ ਤਰੀਕ ਵਾਸਤੇ ਉਹ ਤੁਸੀਂ ਦੇ ਕਿ ਜੇ ਜ਼ਮੀਨ ਦੀ ਆਵਾਜ਼ ਸੁਣਨਗੇ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੁਣਨਗੇ। ਚੁਣਨਗੇ ਇਸ ਵਾਸਤੇ ਕਿ ਜਿਹੜਾ ਤੁਸੀਂ ਪਾਪ ਕੀਤਾ ਸੀ 1984 ਦੇ ਵਿੱਚ, ਉਹਦੀ ਸਜ਼ਾ ਦੇਣ ਵਾਸਤੇ ਚੁਣਨਗੇ, ਕਿਉਂਕਿ ਇਸ ਤੋਂ ਵਧੀਆ ਕੋਈ ਦਿਨ ਨਹੀਂ ਹੋਣਾ ਜਦੋਂ ਤੁਹਾਨੂੰ ਇਸ ਦਿਨ ਲੋਕੀ ਸਜ਼ਾ ਦੇਣ। ਔਰ ਦੂਜੀ ਵੀ ਤੁਹਾਨੂੰ ਇੱਕ ਹੋਰ ਵੀ ਸਜ਼ਾ ਮਿਲਣੀ ਹੈ ਕਿ ਤੁਸੀਂ ਇੱਕ ਡਰਾਮਾ ਕੀਤਾ ਸੀ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਲ ਕੇ ਤੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਤਖਤ ਦਮਦਮਾ ਸਾਹਿਬ ਵਾਲੇ ਪਾਸੇ ਮੂੰਹ ਕਰਕੇ ਤੇ ਤੁਸੀਂ ਇੱਕ ਕਸਮ ਖਾਧੀ ਸੀ ਵੀ ਅਸੀਂ ਸਾਰੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਦਿਆਂਗੇ। ਤੁਸੀਂ ਕਸਮ ਖਾਧੀ ਸੀ ਕਿ ਹਰ ਘਰ ਦੇ ਵਿੱਚ ਨੌਜਵਾਨਾਂ ਨੂੰ ਇੱਕ ਸਰਕਾਰੀ ਨੌਕਰੀ ਦਿਆਂਗੇ। ਔਰ ਤੁਸੀਂ ਕਸਮ ਖਾਧੀ ਸੀ ਕਿ 4 ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦੇਣ। ਤੇ ਰੰਧਾਵਾ ਸਾਹਿਬ, ਜਿਹੜਾ ਕਿਸਾਨ ਤੁਸੀਂ ਚੁਣਿਆ ਸੀ, ਜਿਹਦੇ ਘਰ ਤੋਂ ਮੁਹਿੰਮ ਸ਼ੁਰੂ ਕੀਤੀ ਸੀ, ਸਰਦਾਰ ਬੁੱਧ ਸਿੰਘ, ਉਹ ਕੋਟਲੀ ਸੂਰਤ ਮੱਲੀ ਪਿੰਡ ਦਾ।
ਭਾਜੀ ਇੱਕ ਮਿੰਟ ਖੁੱਲ ਕੇ ਇੱਥੇ ਆਓ।
ਸਰ ਜੀ
ਮੀਟਿੰਗ ਰੱਖੀ ਬਟਾਲਾ ਦੇ ਵਿੱਚ, ਇੱਕ ਰੈਲੀ ਦਾ ਰੂਪ ਧਾਰਨ ਕਰਕੇ, ਕੀ ਕਹਿਣਾ ਚਾਹੋਗੇ?
ਮੈਂ ਸਾਡੇ ਨਜ਼ਦੀਕੀ ਸਾਥੀ ਵੀ ਹੈ, ਸਾਡੇ ਰਿਸ਼ਤੇਦਾਰ ਵੀ ਹੈ ਔਰ ਪਾਰਟੀ ਦੇ ਪੁਰਾਣੇ ਜੇਲ੍ਹਾਂ ਕੱਟਣ ਵਾਲੇ ਟਕਸਾਲੀ ਆਗੂ ਹੈ ਬਲਦੇਵ ਸਿੰਘ ਪਾਰਸ, ਉਹਨਾਂ ਦਾ ਧੰਨਵਾਦ ਕਰਦਾ ਕਿ ਇਕੱਠ ਤਾਂ ਰੋਜ਼ ਬਹੁਤ ਹੁੰਦੇ ਆ, ਪਰ ਇੰਟੈਲੈਕਚੁਅਲ ਦੀ ਗੈਦਰਿੰਗ ਕਰਨਾ, ਰਿਟਾਇਰਡ ਅਫਸਰ ਦੀ, ਸਿੱਖਿਆ ਵਿਭਾਗ ਦੇ ਰਿਟਾਇਰਡ ਅਧਿਕਾਰੀਆਂ ਦੀ, ਸ਼ਹਿਰ ਦੇ ਪਤਵੰਤੇ ਸੱਜਣਾਂ ਦੀ ਜਿੰਨੀ ਕਰੀਮ ਹੈ ਬਟਾਲੇ ਦੀ, ਕੁਝ ਇੰਪੋਰਟੈਂਟ ਵਪਾਰੀ ਵੀ ਸ਼ਹਿਰ ਦੇ, ਸਨਅਤਕਾਰ ਵੀ, ਇੱਕ ਓਪੀਨੀਅਨ ਮੇਕਰ ਸੁਸਾਇਟੀ ਦਾ ਇੰਨਾ ਵੱਡਾ ਇਕੱਠ ਕਰਨਾ, ਇਹ ਮੈਂ ਸਮਝਦਾ ਬੜੀ ਵੱਡੀ ਇਹਨਾਂ ਦੀ ਕਾਮਯਾਬੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਦਾ ਜੋਸ਼ ਜਿਹੜਾ ਹਰ ਵਰਗ ਜਿੱਥੇ ਹਾਜ਼ਰ ਸੀ, ਸਾਰਿਆਂ ਦਾ ਜਿਹੜਾ ਇੱਕੋ ਗੱਲ ਦੇ ਉੱਤੇ ਜ਼ੋਰ ਲੱਗਿਆ ਕਿ ਦੋਨਾਂ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਔਰ ਜਿਹੜੀ 5 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ ਹੈ, ਇਹਨਾਂ ਨੇ ਬੜਾ ਵੱਡਾ ਵਿਸ਼ਵਾਸਘਾਤ ਪੰਜਾਬ ਦੀ ਜਨਤਾ ਦੇ ਨਾਲ ਕੀਤਾ ਔਰ ਹੁਣ ਜਨਤਾ ਜਾਗ ਪਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਖੇਤਰੀ ਪਾਰਟੀ ਦੇ ਤੌਰ ਤੇ ਵੱਖਰੇ ਚੋਣ ਲੜ ਰਿਹਾ ਆਪਣੇ ਤਕੜੀ ਚੋਣ ਨਿਸ਼ਾਨ ਤੇ, ਸਾਰੇ ਡਟ ਕੇ ਬੜਾ ਵੱਡਾ ਕਾਫਲਾ ਦਿਨੋਂ ਦਿਨ ਬਣਦਾ ਜਾ ਰਿਹਾ, ਸਾਰੇ ਇਹ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਸਾਹਿਬ, ਜੋ ਅੱਜ ਇਹ ਮੀਟਿੰਗ ਰੱਖੀ, ਇੱਕ ਰੈਲੀ ਦਾ ਰੂਪ ਧਾਰਨ ਕਰਕੇ ਕਾਫੀ ਲੋਕ ਆਏ, ਕੀ ਕਹਿਣਾ ਚਾਹੋਗੇ?
ਇਹ ਰੈਲੀ ਦਾ ਰੂਪ ਧਾਰਨ ਤਾਂ ਕਰ ਗਈ ਕਿ ਜਿਹੜੇ ਸਰਦਾਰ ਬਲਦੇਵ ਸਿੰਘ ਹੋਰੀ ਆ, ਇਹ ਪਾਰਸ ਹੋਟਲ ਦਾ ਮਾਲਕ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਵੀ ਰਾਜ ਕਰਦੇ ਨੇ। ਇਹਨਾਂ ਨੇ ਜਿਹਨੂੰ ਜਿਹਨੂੰ ਮੈਸੇਜ ਕੀਤਾ, ਉਸ ਤੋਂ ਗਾਂਹ ਮੈਸੇਜ ਹੋਰ ਵੀ ਕਰਕੇ ਲੋਕਾਂ ਨੇ ਸਰਦਾਰ ਬਲਦੇਵ ਸਿੰਘ ਨੂੰ ਇਹ ਦੱਸਿਆ ਕਿ ਤੁਹਾਡੇ ਨਾਲ ਅਸੀਂ ਪ੍ਰੇਮ ਕਰਦੇ। ਪੁਰਾਣੇ ਅਕਾਲੀ ਦਲ ਦੇ ਟਕਸਾਲੀ ਲੀਡਰ ਨੇ ਔਰ ਆਪਣੇ ਸਮੇਂ 'ਚ ਜਿਹੜੇ ਸਰਵਿਸ ਵੀ ਭੁੱਲ ਜਾਣ, ਇਸ ਤੋਂ ਵੱਡੀ ਕੁਰਬਾਨੀ ਹੋਰ ਕੀ ਹੋ ਸਕਦੀ? ਔਰ ਸਰਦਾਰ ਬਲਦੇਵ ਸਿੰਘ ਪਾਰਸਵਾ ਜਿਹੜੇ ਨੇ, ਇਹ ਅੱਜ ਦਾ ਨਹੀਂ, ਮੈਂ 1992 ਤੋਂ ਇਹਨਾਂ ਨਾਲ ਚੱਲਿਆ ਆ ਰਿਹਾ। ਇਹ ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। ਇਹ ਨਹੀਂ ਅਕਾਲੀ ਦਲ ਦੀ ਗੱਲ, ਇਹ ਸਾਹਨੀ ਸਾਹਿਬ ਨਾਲ ਵੀ ਭਰਾਵਾਂ ਵਾਂਗ ਹੀ ਵਿਚਰੇ ਔਰ ਸਾਹਨੀ ਸਾਹਿਬ ਨੇ ਵੀ ਇਹਨਾਂ ਨੂੰ ਪਿਆਰ ਜਿਹੜਾ ਵਾ ਉਸ ਤੋਂ ਵੱਧ ਜਾ ਕੇ ਆਪਣੇ ਤੋਂ ਦਿੱਤਾ। ਕਦੀ ਉਹਨਾਂ ਨੇ ਸੋਚ ਨਹੀਂ ਰੱਖੀ ਭਾਈ ਹਿੰਦੂ ਸਿੱਖ ਭਾਈਚਾਰੇ। ਅੱਜ ਤੇ ਕੋਈ ਪਾਰਟੀਆਂ ਗੱਲਾਂ ਕਰਦੀਆਂ ਨੇ, ਅਕਾਲੀ ਦਲ ਨੇ ਹਮੇਸ਼ਾ ਭਲਾ ਕੀਤਾ ਪੰਜਾਬੀਆਂ ਦਾ, ਸਮੁੱਚੇ ਵਰਗਾਂ ਦਾ ਔਰ ਹਰ ਵਰਗ ਦਾ ਉਹਨਾਂ ਖਿਆਲ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਇਸੇ ਤਰ੍ਹਾਂ ਹੀ ਇਹ ਸਾਰੇ ਅੱਜ ਦਾ ਫੰਕਸ਼ਨ ਜਿਹੜਾ ਹੈ, ਵੱਡਾ ਰੂਪ ਜਿਹੜਾ ਰੈਲੀ ਦਾ ਧਾਰਨ ਕਰ ਗਿਆ। ਆਉਣ ਵਾਲੇ ਦਿਨਾਂ 'ਚ ਇਸ ਰੈਲੀ ਨੂੰ ਹੋਰ ਦੇਖਦਿਆਂ ਹੋਇਆ 9 ਤਰੀਕ ਨੂੰ ਵੀ ਸ਼ਹਿਰ ਦੇ ਅੰਦਰ ਇੱਕ ਹਲਕੇ ਦੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਰੈਲੀ ਕਰ ਰਹੇ ਆ ਔਰ ਲੋਕ ਉਸ ਦਿਨ ਇਹ ਵੀ ਸਾਬਤ ਕਰ ਦੇਣਗੇ। ਇਸ ਰੈਲੀ ਨੂੰ ਦੇਖਦਿਆਂ ਇੱਕ ਅਲਖ ਅਣਖ ਜਗੀ ਹੈ, ਅਲਖ ਜਗੀ ਹੈ। ਉਸ ਅਲਖ ਦਾ ਦੀਪ ਜਿਹੜਾ ਅੱਗੇ ਜਾ ਕੇ ਪ੍ਰਚੰਡ ਚੱਲੇਗਾ ਔਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਲੈ ਕੇ ਨਿਕਲੇਗਾ ਬਟਾਲੇ ਚੋਂ।
ਸਰ, ਗੱਲ ਕਰੀਏ ਬਲਜੀਤ ਸਿੰਘ ਬਿੱਟੂ ਜਿਹੜਾ ਕੌਂਸਲਰ ਆ, ਸਾਥੀਆਂ ਸਮੇਤ ਆਮ ਆਦਮੀ ਪਾਰਟੀ ਚਲ ਗਿਆ, ਕਿਤੇ ਪਾਰਟੀ ਨੂੰ ਕਿੰਨਾ ਕੁ ਫਰਕ ਪਿਆ?
ਦੇਖੋ, ਇਹਦੇ ਉੱਤੇ ਮੈਂ ਕੋਈ ਕਮੈਂਟ ਨਹੀਂ ਕਰਦਾ, ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਸਾਡੇ ਚ ਰਵਿੰਦਰ ਸਿੰਘ ਨਾਗੀ ਜੀ ਨੇ ਸ਼ਮੂਲੀਅਤ ਕੀਤੀ ਔਰ ਸਰਦਾਰ ਕੁਲਵੰਤ ਸਿੰਘ ਨੇ, ਐਡਵੋਕੇਟ ਜੀ ਨੇ ਸ਼ਮੂਲੀਅਤ ਪਰਸੋਂ ਕੀਤੀ ਹੈ। ਇਸ ਤੋਂ ਪਹਿਲਾਂ ਤੁਸੀਂ ਜਿੱਦਣ ਆਪਣੇ ਸਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਆਏ ਨੇ, ਉਦਣ ਦਰਜਨਾਂ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਔਰ ਕ੍ਰਿਸਚਨ ਭਾਈਚਾਰੇ ਨੇ ਵੀ ਸ਼ਮੂਲੀਅਤ ਕੀਤੀ ਹੈ। ਮੈਂ ਕਿਸੇ ਦੇ ਜਾਨ ਆਂਦੇ ਉਹਦੇ ਨਿੱਜੀ ਵਿਚਾਰ ਹੋ ਸਕਦੇ ਆ। ਜਿਸ ਨੇ ਪਾਰਟੀ ਨੇ ਜਿਹਨੂੰ ਸਭ ਕੁਝ ਦਿੱਤਾ ਹੈ, ਉਹਨੂੰ ਪਾਰਟੀ ਦੇ ਨਾਲ ਮਿਲ ਕੇ ਚੱਲਣਾ।
ਮੈਂ ਸਰ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਬਣ ਕੇ ਚੱਲਦਾ ਆ ਰਿਹਾ। ਸੰਨ 1992 ਤੋਂ ਪਹਿਲਾਂ ਹੀ ਇਹਦਾ ਵਰਕਰ ਸੀਗਾ। ਮੈਂ ਯੂਥ ਵਿੰਗ ਦਾ ਪ੍ਰਧਾਨ ਵੀ ਰਿਹਾ, ਸ਼੍ਰੋਮਣੀ ਕਮੇਟੀ ਬਟਾਲਾ ਦਾ ਜਿਹੜੇ ਮਾਰਕੀਟ ਕਮੇਟੀ ਦਾ ਮੈਂਬਰ ਵੀ ਰਿਹਾ। ਮੈਨੂੰ ਇਸ ਪਾਰਟੀ ਦੇ ਨਾਲ ਪਿਆਰ ਹੈ ਤੇ ਲਗਾਤਾਰ ਪਿਆਰ ਨਿਭਾਉਂਦਾ ਰਹਾਂਗਾ।